ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਕਿਸਾਨ ਭਰਾਵੋ, ਜਿਹੜੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਨਾ, ਇਹ ਗੰਨੇ ਦੀ ਬਿਜਾਈ ਦੇ ਨਾਲ, ਗੰਨੇ ਦੀ ਪੈਦਾਵਾਰ ਦੇ ਨਾਲ ਸੰਬੰਧਿਤ ਅਸੀਂ ਕਰਨੀ ਹੈ। ਸਾਡੇ ਨਾਲ ਸਾਡੇ ਕਿਸਾਨ ਭਰਾ ਨੇ ਫਾਜ਼ਿਲਕਾ ਤੋਂ ਮਲਕੀਤ ਸਿੰਘ, ਇਹਨਾਂ ਪਾਸੋਂ ਅਸੀਂ ਜਾਣਕਾਰੀ ਹਾਸਲ ਕਰਾਂਗੇ ਵੀ ਇੱਥੇ ਬਹੁਤ ਸਾਰੀਆਂ ਵੈਰਾਈਟੀਆਂ ਜਿਹੜੀਆਂ ਉਹ ਗੰਨੇ ਦੀਆਂ ਲੱਗੀਆਂ, ਇਹਨਾਂ ਦੀ ਕੀ ਖਾਸੀਅਤ ਹੈ, ਕਿਹੜੇ ਕਿਸਾਨ ਭਰਾ ਕਿਹੜੇ ਜਿਹੜੀ ਕਿਸਮ ਹੈ ਉਹਦੀ ਬਿਜਾਈ ਕਰ ਸਕਦੇ ਆ, ਕਿਹੋ ਜਿਹੀ ਜ਼ਮੀਨ ਦੇ ਵਿੱਚ ਇਹਦੀ ਬਿਜਾਈ ਹੁੰਦੀ ਹੈ, ਇਹ ਸਾਰੀਆਂ ਜਾਣਕਾਰੀਆਂ ਅਸੀਂ ਬਾਈ ਪਾਸੋਂ ਹਾਸਲ ਕਰਨੀਆਂ। ਤਾਂ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਚੈਨਲ Punjab Aala Podcast ਤੇ।
ਧੰਨਵਾਦ। ਜਿਹੜਾ ਸਭ ਤੋਂ ਪਹਿਲਾਂ ਕਿਸਾਨ ਵੀਰੋ ਫਤਿਹ ਦੀ ਸਾਂਝ ਪਾਉਂਦੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਕਿਸਾਨ ਵੀਰੋ, ਮੇਰਾ ਨਾਮ ਮਲਕੀਤ ਸਿੰਘ ਹੈ ਤੇ ਜ਼ਿਲ੍ਹਾ ਆਪਣਾ ਫਾਜ਼ਿਲਕਾ ਹੈ।
ਤਾਂ ਬਾਈ ਜੀ, ਇੱਥੇ ਜਿਹੜੇ ਗੰਨਿਆਂ ਦੀ ਵੈਰਾਈਟੀ ਲੱਗੀ ਹੋਈ ਹੈ, ਤਾਂ ਇਹ ਵੈਰਾਈਟੀਆਂ ਬਾਰੇ ਸਾਨੂੰ ਚਾਨਣਾ ਪਾਓ ਵੀ ਇਹਨਾਂ ਦਾ ਕਿਵੇਂ ਝਾੜ, ਕਿਵੇਂ ਵੈਰਾਈਟੀਆਂ, ਕਿਉਂਕਿ ਤੁਸੀਂ ਕਾਫੀ ਲੰਮੇ ਸਮੇਂ ਤੋਂ ਗੰਨਾ ਉਗਾਉਂਦੇ ਆਉਂਦੇ ਹੋ। ਤਾਂ ਆਹ ਗੰਨੇ ਦੀ ਵੈਰਾਈਟੀ ਹੈ ਜਿਹੜੀਆਂ ਹੁਣ ਕਿਸਾਨ ਭਰਾ, ਕਿਉਂਕਿ ਹੁਣ ਢੁਕਵਾਂ ਸਮਾਂ ਹੈ ਤੇ ਹੁਣ ਬਿਜਾਈ ਹੋ ਸਕਦੀ ਹੈ, ਤਾਂ ਇਹਦੇ ਢੁਕਵੇਂ ਸਮੇਂ ਬਾਰੇ ਦੱਸਦੇ ਹੋਏ ਇਹਨਾਂ ਕਿਸਮਾਂ ਤੇ ਚਾਨਣਾ ਪਾਓ।
ਵੈਸੇ ਤਾਂ ਜਿਹੜੀ ਗੰਨੇ ਦੀ ਬਿਜਾਈ ਹੈ ਨਾ ਜੀ, ਜੇਕਰ ਅਸੀਂ ਬਹੁਤ ਵਧੀਆ ਝਾੜ ਲੈਣਾ ਤਾਂ ਅਗੇਤੀਆਂ ਕਿਸਮਾਂ ਲਈ ਸਾਡੀ ਸਤੰਬਰ ਤੋਂ ਸ਼ੁਰੂ ਹੋ ਜਾਂਦੀ ਹੈ। ਸਤੰਬਰ ਤੋਂ ਲੈ ਕੇ ਅਸੀਂ ਅਪ੍ਰੈਲ ਤੱਕ ਜਾਂ ਤੁਸੀਂ ਕਹਿ ਲਓ ਅਪ੍ਰੈਲ ਦੇ ਲਾਸਟ ਹਫਤੇ ਤੱਕ ਜਿਹੜੀ ਹੈ ਅਸੀਂ ਗੰਨੇ ਦੀ ਜਿਹੜੀ ਉਹ ਬਿਜਾਈ ਕਰ ਸਕਦੇ ਹਾਂ। ਆਹ ਜਿਹੜਾ ਮਾਰਚ ਦਾ ਮਹੀਨਾ ਚੱਲ ਰਿਹਾ ਹੈ, ਇਹਦੇ ਵਿੱਚ ਗੰਨੇ ਦੀ ਜਿਹੜੀ ਬਿਜਾਈ ਲਈ ਬੜਾ ਢੁਕਵਾਂ ਸਮਾਂ ਹੈ ਤੇ ਸਾਨੂੰ ਜਿੰਨੀ ਛੇਤੀ ਹੋ ਸਕੇ ਗੰਨੇ ਦੀ ਬਿਜਾਈ ਜਿਹੜੀ ਉਹ ਕਰ ਲੈਣੀ ਚਾਹੀਦੀ ਹੈ।
ਜੀ, ਤਾਂ ਬਾਈ ਜੀ, ਆਹ ਕਿਸਮਾਂ ਜਿਹੜੀਆਂ ਲੱਗੀਆਂ ਹੋਈਆਂ ਤੇ ਇਹਨਾਂ ਬਾਰੇ ਤੁਸੀਂ ਦੱਸੋ ਵੀ ਕਿਹੜੀਆਂ ਕਿਸਮਾਂ ਇਹ?
238 ਕਿਸਮ ਹੈ ਜੀ। ਇਹ ਯੂਪੀ ਦੇ ਏਰੀਆ ਵਿੱਚ ਹੁੰਦੀ ਰਹੀ ਹੈ, ਵਧੀਆ ਕਿਸਮ ਹੈ, ਪਰ ਇਸ ਕਿਸਮ ਨੂੰ ਨਾ ਜਿਹੜਾ ਰੱਤਾ ਰੋਗ ਹੈ ਉਹਦੀ ਸਮੱਸਿਆ ਆਉਣ ਲੱਗ ਪਈ, ਇਸ ਕਰਕੇ ਇਸ ਕਿਸਮ ਪ੍ਰਤੀ ਕਿਸਾਨਾਂ ਦਾ ਰੁਝਾਨ ਘਟਿਆ। ਤਾਂ ਮੇਰੇ ਹਿਸਾਬ ਨਾਲ ਇਹ ਕਿਸਮ ਜਿਹੜੀ ਇਹਨੇ ਲਾਉਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ। ਮਿੱਲ ਵਾਸਤੇ ਵਧੀਆ ਕਿਸਮ ਹੈ ਹੈਗੀ ਹੈ। ਆਹ 88 ਵੈਰਾਈਟੀ ਹੈ। 88 ਵੈਰਾਈਟੀ ਜਿਹੜੀ ਹੈ ਇਹ ਮਿੱਲ ਲਈ ਵੀ ਚੰਗੀ ਹੈ ਤੇ ਗੁੜ ਦੀ ਕੁਆਲਿਟੀ ਵੀ ਇਹਦੀ ਬਹੁਤ ਵਧੀਆ ਬਣਦੀ ਹੈ। ਤਾਂ ਜਿਹੜੀਆਂ ਜ਼ਮੀਨਾਂ ਦੇ ਵਿੱਚ ਖਾਰਾ ਪਾਣੀ ਹੈ, ਜਿਨ੍ਹਾਂ ਦਾ ਪੀਐਚ ਲੈਵਲ ਜ਼ਿਆਦਾ ਹੈ ਪਾਣੀ ਦਾ, ਜਾਂ ਜ਼ਮੀਨਾਂ ਦੇ ਵਿੱਚ ਕਲਰਾਠਾ ਪਾਣਾ, ਉੱਥੇ ਇਹ 88 ਕਿਸਮ ਤੇ ਇੱਕ 64 ਕਿਸਮ ਉੱਧਰ ਹੋਵੇਗੀ, ਉਹ ਤੁਸੀਂ ਲਾ ਸਕਦੇ ਹੋ। ਇਹ ਦੋਨੇ ਹੀ ਕਿਸਮਾਂ 64 ਔਰ 88 ਗੁੜ ਲਈ ਚੰਗੀਆਂ ਨੇ। ਉਸ ਤੋਂ ਇਲਾਵਾ 94 ਕਿਸਮ ਇਹ ਵੀ ਗੁੜ ਲਈ ਚੰਗੀ ਹੈ, ਮਿੱਲ ਲਈ ਵੀ ਚੰਗੀ ਹੈ। ਇਹ ਅਗੇਤੀਆਂ, ਇਸ ਤੋਂ ਇਲਾਵਾ 91 ਆ ਗਈ, 98 ਕਿਸਮ ਜਿਹੜੀ ਹੈ ਇਹ ਜਿਹੜਾ ਖੇਤਰੀ ਖੋਜ ਕੇਂਦਰ ਫਰੀਦਕੋਟ ਹੈ, ਇਹਨਾਂ ਦੀ ਇਹ ਪੈਦਾ ਕੀਤੀ ਹੋਈ ਹੈ, ਇਹਨਾਂ ਦੀ ਰਿਸਰਚ ਇਹਨਾਂ ਨੇ ਪੈਦਾ ਕੀਤੀ ਹੋਈ ਹੈ। ਉਸ ਤੋਂ ਇਲਾਵਾ ਪਰਲੇ ਪਾਸੇ ਇੱਕ 95 ਵੈਰਾਈਟੀ ਖੜ੍ਹੀ ਹੈ, ਤਾਂ ਬੜੀ ਵਧੀਆ ਵੈਰਾਈਟੀ ਹੈ, ਡਿੱਗਦੀ ਨਹੀਂ, ਚੰਗਾ ਝਾੜ ਆਉਂਦਾ ਤੇ ਮੇਰੇ ਇਲਾਕੇ 'ਚ ਕਿਸਾਨਾਂ ਨੇ ਲਗਭਗ 700 ਤੋਂ ਲੈ ਕੇ 800 ਕੁਇੰਟਲ ਤੱਕ ਜਿਹੜਾ ਇਹਦਾ ਝਾੜ ਜਿਹੜਾ ਉਹ ਲਾਸਟ ਵੈਰਾਈਟੀ ਹੈ ਉਹਦਾ ਪ੍ਰਾਪਤ ਕੀਤਾ ਹੋਇਆ।
ਜੀ, ਇਹ ਜਿਹੜੀ 95 ਵੈਰਾਈਟੀ ਹੈ।
ਹਾਂਜੀ ਹਾਂ, 95 ਵੈਰਾਈਟੀ, ਜਿਹੜੀ 95 ਵੈਰਾਈਟੀ ਦੀ ਗੱਲ ਕਰ ਰਹੇ ਹਾਂ, ਤਾਂ ਬਹੁਤ ਵਧੀਆ ਕਿਸਮ ਹੈ, ਡਿੱਗਦੀ ਨਹੀਂ। ਉਸ ਤੋਂ ਇਲਾਵਾ ਇਹ ਵੈਰਾਈਟੀ ਆ ਗਈ 85।
85 ਵੈਰਾਈਟੀ ਜਿਹੜੀ ਹੈ, ਇਹ ਜੂਸ ਵਾਲੇ ਤੁਸੀਂ ਉਹ ਦੇਖ ਰਹੇ ਹੋਵੋਗੇ ਸਾਹਮਣੇ ਜੂਸ ਬਣਦਾ, ਇਹਨਾਂ ਕੋਲ ਇਹ 85 ਵੈਰਾਈਟੀ ਹੀ ਹੁੰਦੀ ਹੈ। ਗੰਨਾ ਚੂਪਣ ਦੇ ਲਈ ਤੁਸੀਂ ਇਸ ਗੰਨੇ ਨੂੰ ਛਿੱਲੋਗੇ, ਉੱਪਰੋਂ ਲੈ ਕੇ ਥੱਲੇ ਤੱਕ ਇਹਦੀ ਛਿੱਲ ਇੱਕ ਵਾਰੀ ਛਿੱਲਣ ਦੇ ਨਾਲ ਲਹੂਗੀ। ਗਨੇਰੀਆਂ ਲਈ ਵੀ ਚੰਗਾ ਹੈ ਤੇ ਜੂਸ ਦੇ ਲਈ ਤੇ ਗੁੜ ਦੇ ਲਈ ਵੀ ਇਹ ਚੰਗੀ ਵੈਰਾਈਟੀ ਹੈ।
ਜੀ, ਤਾਂ ਇੱਥੇ ਜਿਹੜੀਆਂ ਵੈਰਾਈਟੀਆਂ ਲੱਗੀਆਂ ਹੋਈਆਂ, ਜਿਵੇਂ ਆਹ 85 ਵੈਰਾਈਟੀ ਦਾ 305 ਕੁਇੰਟਲ ਪ੍ਰਤੀ ਏਕੜ ਝਾੜ ਦੱਸਿਆ ਹੋਇਆ ਹੈ, 64 ਦਾ 300 ਦੱਸਿਆ ਹੋਇਆ ਹੈ, ਪਿੱਛੇ 98 ਆ ਉਹਦਾ 400 ਦੱਸਿਆ ਹੋਇਆ। ਕੀ ਇੰਨਾ ਝਾੜ ਹੈਗਾ ਜਿਹੜਾ ਉਹ ਇਹਨਾਂ ਤੋਂ ਮਿਲ ਜਾਂਦਾ ਜੀ?
ਯੂਨੀਵਰਸਿਟੀ ਘੱਟ ਦੱਸ ਰਹੀ ਹੈ, ਕਿਸਾਨ ਇਸ ਤੋਂ ਜ਼ਿਆਦਾ ਕੱਢਦੇ ਹੈ ਜੀ। ਮੈਂ ਤੁਹਾਨੂੰ ਗੰਨੇ ਦਾ ਦੱਸਿਆ ਵੀ 700 ਕੁਇੰਟਲ ਤੱਕ ਝਾੜ 95 ਕਿਸਮ ਦੇ ਕਿਸਾਨ ਕੱਢ ਰਹੇ ਆ, ਤਾਂ ਯੂਨੀਵਰਸਿਟੀ ਦੱਸ ਰਹੀ ਹੈ 425। ਇਹਦੇ ਵਿੱਚ ਪਤਾ ਕੀ ਹੈ, ਯੂਨੀਵਰਸਿਟੀ ਨੇ ਕੀ ਕਰਨਾ ਹੁੰਦਾ, ਅਲੱਗ-ਅਲੱਗ ਜਿਹੜੇ ਇਹਨਾਂ ਦੇ ਖੇਤਰੀ ਖੋਜ ਕੇਂਦਰ ਹੁੰਦੇ ਨੇ, ਉੱਥੇ ਇਹ ਟਰਾਇਲ ਲਾਉਂਦੇ ਨੇ। ਜਿਵੇਂ ਆਹ ਤੁਸੀਂ ਸਾਹਮਣੇ ਦੇਖੋ ਟਰਾਇਲ ਲੱਗੇ ਹੋਏ ਨੇ, ਤਾਂ ਇਹਨਾਂ ਨੇ ਸਾਨੂੰ ਉਸ ਝਾੜ ਦੱਸਣਾ ਹੁੰਦਾ। ਸਾਰੇ ਜਿੰਨੇ ਵੀ ਇਹਨਾਂ ਦੇ ਜਿੱਥੇ ਵੀ ਪ੍ਰਦਰਸ਼ਨੀ ਪਲਾਂਟ ਹੈ, ਉਹਨਾਂ 'ਚੋਂ ਝੋਨੇ ਦਾ ਕਿੰਨੀ ਜਗ੍ਹਾ, ਸੌਰੀ, ਗੰਨਾ ਕਿੰਨਾ ਲਾਇਆ ਤੇ ਉਹਨਾਂ ਸਾਰੀਆਂ ਥਾਵਾਂ 'ਚੋਂ ਕਿੰਨਾ ਗੰਨਾ ਪ੍ਰਾਪਤ ਹੋਇਆ, ਤੇ ਸਾਰਿਆਂ ਦਾ ਇਕੱਠਾ ਕਰਕੇ ਫਿਰ ਉਹਦਾ ਔਸਤ ਵੇਂਹਦੇ ਨੇ ਕਿੰਨਾ ਆਇਆ। ਇਹ ਔਸਤਨ ਝਾੜ ਹੈ।
ਜੀ, ਇਹ ਔਸਤਨ ਝਾੜ ਲਿਖਿਆ ਹੋਇਆ ਜਿਹੜਾ, ਕਿੰਨਾ ਲਿਖਿਆ ਹੋਇਆ ਜੀ? ਇਹ ਲਿਖਿਆ ਹੋਇਆ ਹੈ 95 ਦਾ 425 ਲਿਖਿਆ ਹੋਇਆ ਹੈ, ਤੇ ਕਿਸਾਨ ਭਰਾ 700 ਕੁਇੰਟਲ ਤੋਂ ਵੀ ਵੱਧ ਲੈ ਜਾਂਦੇ ਆ।
700 ਤੋਂ ਵੀ ਵੱਧ ਲੈ ਜਾਂਦੇ, ਹਾਂਜੀ।
ਜੀ, ਤਾਂ ਬਾਈ ਜੀ, ਜੇ ਆਪਾਂ ਇਹਨਾਂ ਨੂੰ ਬੀਜਣ ਦਾ ਕੋਈ ਨੁਕਤਾ ਵੇਖ ਲਈਏ ਵੀ ਕਈ ਵਾਰੀ ਇਹ ਹੁੰਦਾ ਵੀ ਇਹਦੀ ਨਾ ਬਿਜਾਈ ਅੱਖਾਂ ਲਾਉਣ ਦੀ ਵੀ ਵੱਧ ਗਿਣਤੀ ਦੇ ਵਿੱਚ ਲੱਗ ਜਾਂਦੀਆਂ, ਉੱਥੇ ਖਰਚਾ ਬਹੁਤ ਵੱਧ ਜਾਂਦਾ ਕਿਸਾਨ ਭਰਾ ਦਾ।
ਤਾਂ ਇਹ
ਤਾਂ ਬਿਜਾਈ ਦੇ ਕੋਈ ਦੋ ਤਿੰਨ ਨੁਕਤੇ ਮੇਰੇ ਕਿਸਾਨ ਭਰਾਵਾਂ ਨਾਲ ਸਾਂਝੇ ਕਰ ਦਿਓ।
ਬਿਜਾਈ 'ਚ ਦੇਖੋ, ਜਿਹੜੀ ਪਹਿਲਾਂ ਤਕਨੀਕਾਂ ਸੀ ਨਾ, ਅਸੀਂ 2.5 ਫੁੱਟ ਤੇ ਗੰਨਾ ਲਾਉਂਦੇ ਸੀ, ਤਾਂ ਹੁਣ ਅਸੀਂ ਉਹਨੂੰ ਬਦਲਿਆ। ਅਸੀਂ ਜਿਹੜੀ ਲਾਈਨ ਤੋਂ ਲਾਈਨ ਦੀ ਦੂਰੀ ਉਹ 4 ਫੁੱਟ ਰੱਖੀ ਦੀ ਹੈ। ਤਾਂ ਪਹਿਲਾਂ ਕੀ ਸੀਗਾ, ਅਸੀਂ 3 ਤੋਂ 4 ਅੱਖਾਂ ਵਾਲਾ ਬੀਜ ਲਾਉਂਦੇ ਸੀ, ਉਹਦੇ ਵਿੱਚ ਬੀਜ ਦਾ ਖਰਚਾ ਆਉਂਦਾ ਜੀ ਜ਼ਿਆਦਾ। ਅਸੀਂ ਲਾਉਣੇ ਆ ਸਿੰਗਲ ਬੱਡ ਜਾਂ ਡਬਲ ਬੱਡ, ਸਿੰਗਲ ਅੱਖ ਜਾਂ ਦੋ ਅੱਖਾਂ ਵਾਲਾ। ਉਹਦੇ ਵਿੱਚ ਗੰਨੇ ਦੇ ਵਿੱਚ ਜਿਹੜਾ ਬੀਜ ਦਾ ਖਰਚਾ ਵੀ ਘਟਦਾ, ਲੇਬਰ ਦਾ ਖਰਚਾ ਵੀ ਘਟਦਾ ਤੇ ਜਿਹੜਾ ਗੰਨਾ ਹੈ ਜਿਹੜਾ ਉਹ ਚੰਗੀ ਮੋਟਾਈ ਉਹਦੀ ਆਉਂਦੀ ਹੈ ਤੇ ਝਾੜ ਵੀ ਚੰਗਾ ਪ੍ਰਾਪਤ ਹੁੰਦਾ।
ਜੀ, ਤਾਂ ਇਹ ਕਿਸਾਨ ਭਰਾ ਸਾਰੀਆਂ ਗੱਲਾਂ ਦਾ ਧਿਆਨ ਰੱਖ ਕੇ ਗੰਨਾ ਲਾ ਸਕਦੇ ਆ। ਤਾਂ ਬਾਈ ਜੀ, ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਗੰਨਾ ਜਿਹੜਾ ਉਹ ਬਚਤ ਦਾ ਸੌਦਾ ਕਿਸਾਨ ਭਰਾ ਲਾ ਸਕਦੇ। ਜਦੋਂ ਅਸੀਂ ਫਸਲੀ ਵਿਭਿੰਨਤਾ ਦੀ ਗੱਲ ਕਰਦੇ ਹਾਂ, ਉਦੋਂ ਵੀ ਅਸੀਂ ਗੰਨੇ ਨੂੰ ਕਰਦੇ ਹਾਂ ਵੀ ਗੰਨਾ ਵੀ ਲਾਇਆ ਜਾ ਸਕਦਾ। ਤਾਂ ਬਾਈ ਜੀ, ਜਿਵੇਂ ਮਿੱਲਾਂ ਜਿਹੜੀਆਂ ਕਿਸਾਨਾਂ ਦਾ ਕਹਿਣਾ ਵੀ ਬੰਦ ਪਈਆਂ, ਤੇ ਜਾਂ ਕਿਹੋ ਜਿਹਾ ਸਰਕਾਰੀ ਉਪਰਾਲਾ ਹੋਣਾ ਚਾਹੀਦਾ ਵੀ ਕਿਸਾਨ ਭਰਾ ਸਾਡਾ ਗੰਨੇ ਵੱਲ ਆ ਜੇ?
ਦੇਖੋ ਜੀ, ਜੇ ਤਾਂ ਸਰਕਾਰ ਨੇ ਸਿਰਫ ਗੱਲਾਂ ਕਰਨੀਆਂ ਨੇ ਵੀ ਪਾਣੀ ਬਚਾਓ, ਤਾਂ ਫਿਰ ਗੱਲਾਂ ਬਾਤਾਂ ਨਾਲ ਕੁਛ ਨਹੀਂ ਹੋਣਾ। ਸਰਕਾਰ ਹੁਣ ਗੰਨਾ ਹੈ, ਗੰਨਾ ਇੱਕ ਲਾਹੇਵੰਦ ਖੇਤੀ ਤਾਂ ਹੋ ਸਕਦੀ ਹੈ ਜੇਕਰ ਮਿੱਲਾਂ ਜਿਹੜੀਆਂ ਇਹਦੀ ਪੇਮੈਂਟ ਜਿਹੜੀ ਨਾਲ ਦੀ ਨਾਲ ਕਰਨ। ਤੇ ਪੰਜਾਬ ਦੇ ਵਿੱਚ ਕਈ ਮਿੱਲਾਂ ਬੰਦ ਪਈਆਂ ਨੇ ਕਈ ਇਲਾਕਿਆਂ ਦੇ ਵਿੱਚ, ਤਾਂ ਜਿਵੇਂ ਜਗਰਾਉਂ ਦੇ ਵਿੱਚ ਇੱਕ ਮਿੱਲ ਬੰਦ ਪਈ ਹੈ, ਮਲੋਟ ਦੀ ਬੰਦ ਪਈ ਹੈ। ਇਹਨਾਂ ਸਾਰਾ ਜਿੰਨੀਆਂ ਵੀ ਪੰਜਾਬ 'ਚ ਮਿੱਲਾਂ ਨੇ ਇਹਨਾਂ ਨੂੰ ਚਲਾਇਆ ਜਾਵੇ, ਹੋਰ ਵੀ ਨਵੀਆਂ ਮਿੱਲਾਂ ਜਿਹੜੀਆਂ ਨੇ ਉਹ ਗੰਨੇ ਦੀਆਂ ਲਾਈਆਂ ਜਾਣ, ਤਾਂ ਗੰਨਾ ਇੱਕ ਲਾਹੇਵੰਦ ਜਿਹੜਾ ਸੌਦਾ ਹੋ ਸਕਦਾ। ਨਹੀਂ ਤਾਂ ਇਹਦੇ ਵਿੱਚ ਲੇਬਰ ਦੀ ਔਰ ਮੇਨ ਜਿਹੜੀ ਸਮੱਸਿਆ ਹੈ ਉਹ ਜਿਹੜੀ ਹੈ ਮਿੱਲਾਂ ਪੇਮੈਂਟਾਂ ਨਹੀਂ ਕਰਦੀਆਂ। ਇਸ ਕਰਕੇ ਪੰਜਾਬ ਦਾ ਕਿਸਾਨ ਜਿਹੜਾ ਇਹਦੇ ਤੋਂ ਪੈਰ ਪਿੱਛੇ ਖਿੱਚ ਰਿਹਾ। ਬਾਕੀ ਹੁਣ ਜਿਵੇਂ ਮੱਕੀ ਦਾ ਰੁਝਾਨ ਲੋਕਾਂ ਵਿੱਚ ਬਣਿਆ ਹੈ, ਮੱਕੀ ਤਾਂ ਸਾਡੇ ਪਾਣੀ ਨੂੰ ਝੋਨੇ ਨਾਲੋਂ ਵੀ ਜ਼ਿਆਦਾ ਬਰਬਾਦ ਕਰੂਗੀ।
ਤੇ ਜੇ ਸਰਕਾਰ ਚਾਹੁੰਦੀ ਹੈ, ਚਾਹੇ ਕੇਂਦਰ ਸਰਕਾਰ ਹੈ ਜਾਂ ਸਾਡੀ ਸਟੇਟ ਗੌਰਮੈਂਟ ਹੈ, ਜੇ ਚਾਹੁੰਦੀ ਹੈ ਵੀ ਪਾਣੀ ਬਚੇ ਤਾਂ ਗੰਨੇ ਵਾਲੇ ਪਾਸੇ ਜਿਹੜਾ ਉਹ ਧਿਆਨ ਦੇਣ ਤੇ ਕਿਸਾਨਾਂ ਨੂੰ ਜਿਹੜੀਆਂ ਮਿੱਲਾਂ ਨੇ ਉਹਨਾਂ 'ਚ ਪੇਮੈਂਟਾਂ ਮਿਲੇ ਤੇ ਨਵੀਆਂ ਮਿੱਲਾਂ ਜਾਂ ਪੁਰਾਣੀਆਂ ਮਿੱਲਾਂ ਜਿਹੜੀਆਂ ਬੰਦ ਪਈਆਂ ਉਹਨਾਂ ਨੂੰ ਰਿਪੇਅਰ ਕਰਾਉਣ।
ਜੀ, ਤਾਂ ਇਹ ਕੀਮਤੀ ਜਾਣਕਾਰੀ ਕਿਸਾਨ ਭਰਾ ਦੇ ਰਹੇ ਸਨ ਮਲਕੀਤ ਸਿੰਘ। ਤਾਂ ਬਾਈ ਜੀ, ਤੁਸੀਂ ਕਾਫੀ ਲੰਮੇ ਸਮੇਂ ਤੋਂ ਗੰਨਾ ਬੀਜਦੇ ਆਉਣੇ ਹੋ, ਗੰਨੇ ਦੇ ਨਾਲ ਕੋਈ ਹੋਰ ਰਹਿੰਦੀ ਜਾਣਕਾਰੀ ਪ੍ਰਾਪਤ ਕਰਨੀ ਹੋਵੇ ਜਾਂ ਤੁਹਾਡੇ ਕੋਲੇ ਇਹ ਜਿਹੜੀਆਂ ਵੈਰਾਈਟੀਆਂ ਹੈਗੀਆਂ ਇਹਨਾਂ ਦਾ ਸਾਰਿਆਂ ਦਾ ਬੀਜ ਤੁਹਾਡੇ ਕੋਲੇ ਉਪਲਬਧ ਹੈ ਨਾ ਜੀ?
ਹਾਂਜੀ, ਇਹਦੇ ਵਿੱਚ ਜਿਵੇਂ 95 ਵੈਰਾਈਟੀ ਹੈ, ਤੁਹਾਡੀ 85 ਵੈਰਾਈਟੀ ਹੈ, ਤਾਂ ਇਸ ਤੋਂ ਇਲਾਵਾ 118 ਵੈਰਾਈਟੀ ਹੈ। ਇਹਨਾਂ ਦੇ ਸਾਰੇ ਦਾ ਟਿਸ਼ੂ ਕਲਚਰ ਮੇਰੇ ਕੋਲ ਲਾਏ ਹੋਏ ਨੇ, ਟਿਸ਼ੂ ਕਲਚਰ ਆਪਾਂ ਲਾਏ ਨੇ, ਉਹ ਬੀਜ ਲਈ ਬਹੁਤ ਵਧੀਆ ਹੁੰਦਾ ਟਿਸ਼ੂ ਕਲਚਰ। ਤਾਂ 88 ਵੈਰਾਈਟੀ ਦਾ ਵੀ ਆਪਣੇ ਕੋਲ ਬੀਜ ਹੈਗਾ ਤੇ ਇਸ ਤੋਂ ਇਲਾਵਾ ਪੌਂਡੇ ਗੰਨੇ ਦੀਆਂ ਕਿਸਮਾਂ ਨੇ ਜਾਂ 85 ਕਿਸਮ ਹੈ, ਇਹ ਸਾਰੀਆਂ ਦਾ ਬੀਜ ਆਪਣੇ ਕੋਲੋਂ ਉਪਲਬਧ ਹੋ ਸਕਦਾ। ਬਾਕੀ ਜ਼ਿਆਦਾ ਜਾਣਕਾਰੀ ਤੁਸੀਂ ਮੇਰੇ YouTube channel ਹੈ ਫਾਜ਼ਿਲਕਾ ਫਾਰਮਿੰਗ, ਉਹਦੇ ਤੋਂ ਲੈ ਸਕਦੇ ਹੋ। ਗੰਨੇ ਦੀ ਬਿਜਾਈ ਕਿਸ ਤਰ੍ਹਾਂ ਕਰਨੀ ਹੈ, ਖਾਦਾਂ ਦਾ ਪ੍ਰਬੰਧਨ ਕਿਸ ਤਰ੍ਹਾਂ ਕਰਨਾ ਹੈ, ਗੰਨੇ ਦੀ ਬੁਣਾਈ ਕਿਵੇਂ ਕਰਨੀ ਹੈ ਤਾਂ ਜੋ ਗੰਨਾ ਸਾਡਾ ਡਿੱਗੇ ਨਾ, ਇਹ ਸਾਰੀ ਜਾਣਕਾਰੀ ਮੇਰੇ ਚੈਨਲ ਤੇ ਪਈ ਹੋਈ ਹੈ ਜੀ।
ਜੀ, ਤਾਂ ਬਾਈ ਜੀ ਆਪਣਾ ਸੰਪਰਕ ਨੰਬਰ ਵੀ ਸਾਂਝਾ ਕਰ ਦਿਓ।
ਸੰਪਰਕ ਨੰਬਰ ਮੇਰਾ ਹੈਗਾ ਜੀ 7986257499। ਤਾਂ ਇੱਕ ਹੋਰ ਨੰਬਰ ਹੈ 9465427702। ਤਾਂ ਇਹਨਾਂ ਤੇ ਤੁਸੀਂ ਮੇਰੇ ਨਾਲ ਸੰਪਰਕ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਹੋ।
ਜੀ, ਤਾਂ ਕਿਸਾਨ ਭਰਾਵੋ, ਇਹ ਜਾਣਕਾਰੀ ਸੀ ਗੰਨੇ ਦੀ ਬਿਜਾਈ ਦੇ ਨਾਲ ਸੰਬੰਧਿਤ। ਕਿਸਾਨ ਸਾਡੇ ਨਾਲ ਸਨ ਮਲਕੀਤ ਸਿੰਘ। ਤਾਂ ਬਾਈ ਜੀ, ਤੁਸੀਂ ਇਹ ਜਾਣਕਾਰੀ ਸਾਡੇ ਮੰਚ ਤੋਂ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਸਾਡੇ ਤੱਕ ਆਪਣੀ ਪ੍ਰਤੀਕਿਰਿਆ ਜ਼ਰੂਰ ਪਹੁੰਚਾਉਣਾ। ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ ਦਿਓ ਆਗਿਆ, ਧੰਨਵਾਦ।